ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚ ਚੁੱਕੇ ਹਾਂ ਪਿੰਡ ਕਮਾਲਪੁਰ, ਜ਼ਿਲ੍ਹਾ ਤਹਿਸੀਲ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਆਜ਼ਾਦ ਵੀਰ ਦੇ ਘਰ ਆਏ ਆ ਦੋਸਤੋ। ਆਕਾਸ਼ ਵੀਰ ਆਪਣੇ ਨਾਲ ਹੋਊਗਾ, ਪੂਰੀ ਡਿਟੇਲ ਆਪਾਂ ਇਹਨਾਂ ਤੋਂ ਲੈ ਕੇ ਤੁਹਾਡੇ ਨਾਲ ਫੁੱਲ ਜਾਣਕਾਰੀ ਸਾਂਝੀ ਕਰਾਂਗੇ। ਜਿੱਦਾਂ ਕਿ ਸਾਰੇ ਭਰਾਵਾਂ ਨੂੰ ਪਤਾ ਹੀ ਹੈ, ਵਪਾਰ ਲਾਈਨ ਦਾ ਕੰਮ ਆ। ਜਿਹੜੇ ਵੀਰ ਆਪਣੇ ਨਾਲ ਨਵੇਂ ਜੁੜੇ ਆ, ਉਹਨਾਂ ਦੇ ਧਿਆਨ ਦੇ ਵਿੱਚ ਲਿਆ ਦਈਏ, ਪਸ਼ੂ ਇਹਨਾਂ ਦੇ ਅੱਡੇ ਤੇ ਇਸ ਕਿੱਲੇ ਤੇ ਕੋਈ ਦੋ ਚਾਰ ਨਗ ਜਿਹੜੇ ਆ ਆਏ ਗਏ ਰਹਿੰਦੇ ਆ। ਚਾਹੇ ਨੀਲੀ ਰਾਵੀ ਮੱਝਾਂ ਝੋਟੀਆਂ ਦੀ ਗੱਲ ਕਰ ਲਈਏ, ਕੱਟੀਆਂ ਦੀ ਗੱਲ ਕਰ ਲਈਏ, ਚਾਹੇ ਵਹਿੜਾਂ ਦੀ ਗੱਲ ਕਰੀਏ। ਅੱਜ ਇਸ ਵੀਡੀਓ ਦੇ ਵਿੱਚ ਦੋ ਐਸੇ ਐਨੀਮਲ ਜਿਹੜੇ ਆਪਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਦੋਨੋਂ ਵਹਿੜਾਂ ਨੇ, ਦੇਸੀ ਅੰਗ ਪੱਖ ਦੇ ਵਿੱਚ ਵਹਿੜਾਂ ਨੇ। ਇੱਧਰ ਇੱਕ ਚੰਨ ਤੁਹਾਨੂੰ ਆਪਾਂ ਸਾਹੀਵਾਲ ਤੇ ਥਾਰ ਪਾਰਕਰ ਦੇ ਵਿੱਚ ਕੋਈ ਕ੍ਰਾਸ ਬਰੀਡ ਦਿਖਾ ਦਿਆਂਗੇ। ਇਹ ਵੀ ਤਿਆਰੀ ਤੇ ਆ, ਬਸ ਕੋਈ ਹੋਰ ਅੱਧੇ ਘੰਟੇ ਪੌਣੇ ਘੰਟੇ ਤੱਕ ਜਿਹੜੀ ਇਹ ਸੂਣ ਦੀ ਪੂਰੀ ਤਿਆਰੀ ਆ। ਇੱਕ ਸੂਈ ਸਵਾਈ ਵਹਿੜ ਆ, ਇਸ ਵਕਤ ਬੌਲੇ ਤੇ ਚੱਲਣ ਡਈ ਆ, ਨਾੜੂਆ ਨਾਲ ਆ ਬੱਚੇ ਦੇ, ਮਗਰ ਵੱਛੀ ਆ। ਵਹਿੜ ਇਹ ਵੀ ਚੰਗੀ ਖਾਸੀ ਆ। ਬਾਕੀ ਮੇਰਾ ਭਰਾ ਕੋਈ ਵੀ ਫਾਰਮਰ ਤਸੱਲੀ ਕਰਨ ਆ ਰਿਹਾ ਤੇ ਆਪਣੀ ਤਸੱਲੀ ਬਣਦੀ ਸਰਦੀ ਜ਼ਰੂਰ ਕਰਕੇ ਤਸੱਲੀ ਲੈ ਕੇ ਜਾਇਓ ਮਾਲ, ਠੀਕ ਆ ਜੀ, ਕਿਉਂਕਿ ਰੂਟੀਨ ਦੇ ਵਿੱਚ ਹੀ ਕੰਮ ਵਪਾਰ ਲਾਈਨ ਦਾ ਚੱਲਦਾ ਰਹਿੰਦਾ। ਸ਼ਹਿਬਾਜ਼ਪੁਰ ਅੱਡਾ ਲੱਗਦਾ, ਸੋ ਤਰਨਤਾਰਨ ਤੋਂ ਕੋਈ 15-16 ਕਿਲੋਮੀਟਰ ਦੀ ਦੂਰੀ ਆ। ਵਾਂ ਪਿੰਡ ਲਾਗੇ ਆ, ਗਲਾਲੀਪੁਰ, ਫਤਿਹਪੁਰ, ਸੁੱਗਾ, ਇਹ ਪਿੰਡ ਨੇੜੇ ਨੇੜੇ ਆ। ਸੋ ਤਰੀਕ ਅੱਜ 21 ਸਤੰਬਰ ਤੇ ਸਮਾਂ ਕੋਈ ਦੁਪਹਿਰ ਦੇ 1:30 ਵਜੇ ਦਾ। ਸਭ ਤੋਂ ਪਹਿਲਾਂ ਆਕਾਸ਼, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਉਹ ਠੀਕ ਠਾਕ ਆ?
ਹਾਂ, ਚੜ੍ਹਦੀ ਕਲਾ, ਤੁਸੀਂ ਸੁਣਾਓ, ਕਹਿ ਸਕਦਾ?
ਬੜੇ ਵਧੀਆ।
ਵਧੀਆ ਚਾਹੀਦੀ ਹੈ ਜੀ।
ਲੈ ਵੀ ਆਕਾਸ਼, ਉਦੋਂ ਵੀ ਆਪਾਂ ਤਕਰੀਬਨ ਪੰਜ ਚਾਰ ਕੁ ਪਸ਼ੂ ਪਾਏ ਸੀਗੇ।
ਮੈਂ ਨਾ ਵੀਰ ਜੀ, ਉਹਨਾਂ ਦੇ ਤਾਂ ਅਸੀਂ ਮੰਜਾ ਸੜਕ ਤੇ ਨਹੀਂ ਚੜੇ ਜਿਹੜੇ ਮਾਲ ਵੇਚ ਗਿਆ ਤੇ।
ਹਾਂ।
ਉਹਦੇ ਪਹਿਲੇ ਸ਼ੌਟਾਂ ਤੇ ਗਿਆ ਮੰਜਾ ਦੋ ਚੋਂ ਬੰਦੇ ਵਿੱਚ।
ਚੀਜ਼ਾਂ ਹੀ ਉਹੋ ਜਿਹੀਆਂ ਪਾ ਦੇਣਾ ਵੀ ਸੜਕ ਤੇ ਚੜਨ ਦਿੰਦੇ ਨੇ ਅਗਲੇ।
ਮੈਂ ਨਾ ਸੜਕ ਤੇ ਚੜ੍ਹਨ ਦਿੰਦੀਆਂ ਨਹੀਂ ਤੇ ਬਾਕੀ ਆਪਣੇ ਭਾਅ ਸੂਤਰ ਹੁੰਦੇ ਆ, ਭਾਅ ਵੀ ਸੂਤਰ, ਮਾਲ ਵੀ ਚੰਗਾ।
ਹਾਂ ਹਾਂ
ਹਾਂਜੀ, ਉਹਦੇ ਜੇ ਫੋਨ ਆਈ ਜਾਂਦੇ ਆ ਤੇ ਬਾਕੀ ਮਾਲ ਚੰਗਾ ਸੀਗਾ, ਭਾਅ ਵੀ ਬਹੁਤ ਜਾਇਜ਼ ਸੀ।
ਹਾਂ, ਬਿਲਕੁਲ ਬਿਲਕੁਲ। ਬਾਕੀ ਮੇਰਾ ਕਿੱਧਰ ਦੀ ਕਿੱਧਰ ਕੇਸ ਹੋ ਜਾਂਦਾ ਜੀ।
ਮੈਂ ਨਾ ਇਹ ਬੜਾ ਹੀ ਪਤਾ ਵੀ ਨਹੀਂ ਲੱਗਦਾ ਤੇ ਕਦੋਂ ਦੀ ਕਦੋਂ ਘੁੰਮ ਜਾਂਦਾ।
ਹਾਂ, ਮਾਲ ਇਸੇ ਤਰ੍ਹਾਂ ਹੀ ਆ, ਹਰੇਕ ਭਰਾ ਨੇ ਕਮਾਈ ਲੈਣੀ ਹੁੰਦੀ ਆ।
ਹਾਂਜੀ ਹਾਂਜੀ, ਤੇ ਹਰ ਇੱਕ ਲੈਣੀ ਜੀ, ਹਰੇਕ ਨਹੀਂ।
ਤੇ ਅੱਜ ਆਕਾਸ਼ ਆਪਣੇ ਕੋਲ ਜਿਹੜੇ ਦੋ ਐਨੀਮਲ ਨੇ ਵੀਰ, ਆ ਵੀ ਵਹਿੜ ਤਿਆਰੀ ਤੇ ਹੀ ਆ, ਉੜਦੀ ਪੈਂਦੀ ਫਿਰਦੀ ਆ, ਬਸ ਤਿਆਰੀ ਆ।
ਹਾਂਜੀ ਹਾਂਜੀ, ਮੈਂ ਨਾ ਵੀਰ ਜੀ ਤਿਆਰੀ ਵੇਖੋ ਥੱਲਿਓਂ, ਮੈਂ ਨਾ ਵੇਖੋ ਥੱਲਿਓਂ ਕੀ ਚੀਜ਼ ਬਣੀ ਪਈ ਆ, ਪੰਡਾ ਪਾਈ ਫਿਰਦੀ ਆ, ਥੱਬਿਆਂ ਦੇ ਵਾ।
ਆਹ ਵੇਖੋ ਜੀ, ਥੱਲਿਓ ਕਰਮ ਵਾਲੀ ਥੱਬਿਆਂ ਦਾ ਲੇਵਾ, ਬਾਕੀ ਪਲੀ ਸਾਂਭੀ ਬਹੁਤ ਆ, ਵਜਨ ਲੋਡ ਆ, ਗੋਲਾ ਗਾਲਾ ਵੈੜ ਦਾ ਬੜਾ।
ਮੈਂ ਨਾ ਪੂਰਾ ਜ਼ਿਆਦਾ।
ਸ਼ੁਰੂਆਤ ਆਪਾਂ ਇਸੇ ਵੈੜ ਤੋਂ ਕਰ ਲਾਂਗੇ, ਠੀਕ ਆ ਜੀ, ਕਿਉਂਕਿ ਸੂਣ ਦੀ ਤਿਆਰੀ ਤੇ ਆ, ਬਾਹਰ ਧੁੱਪ ਜ਼ਿਆਦੀ ਆ, ਇਸ ਕਰਕੇ ਥੋੜਾ ਛਾਵੇਂ ਕਰ ਦਿੱਤੀ ਜਾਊਗੀ, ਬਾਅਦ ਵਿੱਚ ਸੂ ਪੈਣਾ ਇਹਨੇ, ਠੀਕ ਆ।
ਹਾਂਜੀ ਹਾਂਜੀ
ਲੈ ਵੀ ਆਕਾਸ਼, ਇਹਦੇ ਸੂਬੇ ਦੀ ਗੱਲ ਕਰੀਏ, ਸੂਬਾ ਕਿੰਨਵਾਂ?
ਵੀਰ ਜੀ, ਸੂਆ ਦੂਜਾ ਜੀ।
ਦੂਜਾ ਸੂਬਾ।
ਹਾਂਜੀ,
ਲਓ ਜੀ, ਦੂਜਾ ਸੂਬਾ। ਇੱਕ ਵਾਰੀ ਜਸ਼ਨ ਇਧਰੋਂ ਮਾਰ ਕੇ ਕੈਮਰਾ ਤਸੱਲੀ ਨਾਲ ਦਿਖਾ। ਪਲੀ ਪਲੀਤੀ ਪੂਰੀ ਆ, ਵਜਨ ਲੋਡ ਪੂਰਾ।
ਵੇਖੋ ਜੀ, ਬਾਕੀ ਬਾਕੀ ਠੰਡੀ ਸੀਲ ਪੂਰੀ ਜੀ।
ਇਧਰ ਇੱਕ ਬਹਿਣੀ ਵਾਲੇ ਪਾਸਿਓਂ ਵਿਖਾਈਏ ਤੇ ਥਣ ਗੋਲ ਬਹੁਤ ਜ਼ਿਆਦਾ ਕਾਇਮ ਆ ਤੇ ਰੋਗ ਰੋਗ ਦਾ ਥਣ ਆ, ਅਗਲੇ ਥਣ ਨਾਲ ਅਗਲਾ ਤੇ ਪਿਛਲੇ ਨਾਲ ਪਿਛਲਾ ਬਿਲਕੁਲ ਸਾਈਜ਼ ਵਿੱਚ ਬਰਾਬਰ ਆ।
ਆ ਦੇਖੋ, ਮੈਂ ਨਾ ਵੀਰ ਜੀ ਬਹੁਤਾ ਥਣ ਲੱਗਾ ਵੇਖੋ, ਮੈਂ ਨਾ ਵੇਖੋ ਦੋਹਰਾ ਥਣ ਲੱਗਾ ਜੀ।
ਹਾਂ, ਬਹੁਤ ਵਧੀਆ, ਬਹੁਤ ਵਧੀਆ, ਦੋਹਰਾ ਥਣ ਆ ਕਰਮ ਵਾਲੀ ਨੂੰ, ਠੀਕ ਆ ਜੀ। ਸੋ ਬਾਕੀ ਮੇਰਾ ਭਰਾ ਵੀਡੀਓ ਅਪਲੋਡਿੰਗ ਤੋਂ ਬਾਅਦ ਜੇਕਰ ਗੱਲ ਕਰੀਏ ਤੇ ਡਿਟੇਲ ਤੁਸੀਂ ਲੈ ਲਿਆ ਜੇ, ਮੇਲ ਫੀਮੇਲ ਜੇਰ ਪ੍ਰੋਪਰ ਪਏ ਦੀ, ਉਹ ਮੇਰਾ ਭਰਾ ਤੁਸੀਂ ਡਿਟੇਲ ਲੈ ਲਿਆ ਜੇ।
ਹਾਂਜੀ
ਬਾਕੀ ਖਲੋਣੀ ਖੜਨੀ ਦੀ ਚੰਗੀ ਆ ਕਰਮਾਂ ਵਾਲੀ। ਇਧਰੋਂ ਇੱਕ ਪਾਸੇ ਆਪਾਂ ਤੁਹਾਨੂੰ ਤੋੜ ਕੇ ਦਿਖਾ ਦਿੰਨੇ ਆ। ਆਹ ਦੇਖੋ, ਸੋ ਬਹੁਤੇ ਵੀਰ ਆਪਣੇ ਡਿਮਾਂਡ ਕਰਦੇ ਰਹਿੰਦੇ ਇਹੋ ਜਿਹੇ ਜਾਨਵਰ ਜਦੋਂ ਨਿਕਲਦੇ ਆ ਤੇ ਪਹਿਲ ਦੇ ਆਧਾਰ ਤੇ ਸੌਦਾ ਕਰਦੇ ਹੋ ਤੁਸੀਂ।
ਵੇਖੋ ਜੀ, ਇਹਨਾਂ ਦੇ ਫੁਲਕਾਰੀ ਪਾਈ, ਇਹਨਾਂ ਦੇ ਫੁਲਕਾਰੀ ਪਾਈ, ਲੱਸੀ ਫਿੱਕੀ ਹੋਊਗੀ।
ਹਾਂ,
ਬਾਕੀ ਵੇਖੋ ਫੇਸ ਕੁਆਲਿਟੀ।
ਆਹ ਦੇਖੋ ਜੀ। ਹਾਂ, ਲੈ ਵਿਕਾਸ, ਇਹਨੂੰ ਮਾੜਾ ਤੋਰ ਦਈਏ, ਇਹਨੂੰ ਤੋਰ ਦੇ ਹੈ। ਲਓ ਜੀ, ਠੀਕ ਆ ਜੀ। ਸੋ ਤੋਰਾ ਤਾਰਾ ਕਰਮ ਵਾਲੀ ਦਾ 911 ਨਾਲ ਦਾ ਹੀ ਆ, ਹੈ 911।
ਨਾਰ 11 ਹੀ, ਨਾਰ 11 ਹੀ ਆ।
ਲਓ ਜੀ, ਠੀਕ ਆ। ਸੋ ਝੋਲਾ ਝਾਲਾ ਥੱਲੇ ਚੰਗਾ, ਲੇਵੇ ਦਾ ਖਲਾਰ ਚੰਗਾ, ਠੀਕ ਆ ਜੀ। ਸੋ ਜਿੱਦਾਂ ਮਰਜ਼ੀ ਵੀਰ ਕੋਈ ਆਪਣਾ ਸੱਜਣ ਚੋ ਕੇ ਤਸੱਲੀ ਕਰੇ, ਕਿਉਂਕਿ ਸੂਸਵਾ ਪੈਣੀ ਆ। ਸੋ ਜਿੰਨੇ ਕਿ ਚਿਰ ਤੱਕ ਇਹ ਤੁਹਾਡੇ ਸਾਹਮਣੇ ਪੇਸ਼ ਹੋਣੀ ਆ ਚੀਜ਼, ਕਿਉਂਕਿ ਅੱਧੇ ਘੰਟੇ ਖੰਡ ਘੰਟੇ ਖੰਡ ਤੱਕ ਜਿਹੜੀ ਆ ਸੂਈ ਖਲੋਤੀ ਆ। ਓਕੇ ਆਕਾਸ਼, ਕੀ ਮੁੱਲ ਕਰਦੇ ਆ, ਕੀ ਡਿਮਾਂਡ ਇਹਦੀ?
ਮੁੱਲ ਵੇਖ ਲਓ ਵੀਰ ਜੀ ਕਿੰਨੀ ਦੀ ਹੈਗੀ ਆ, ਆਪਾਂ ਜਾਇਜ਼ ਹੀ ਕਰਨਾ।
ਦੇ ਦਈਏ, ਜਾਇਜ਼ ਕਰਕੇ ਦੇ ਦਈਏ।
ਸ਼ਾਹ ਜੀ ਮੁੱਲ ਭਾਵੇਂ 60,000 ਕਰੀ ਜਾਈਏ, 55,000 ਦੀ ਦੇ ਦਾਂਗੇ।
ਆਹ 55,000 ਦੀ, 55 ਦੀ ਦੇ ਦਿਓ।
ਹਾਂਜੀ
ਹੋਰ ਵੀ ਜੇਕਰ ਚਲੋ ਜਲ ਪਾਣੀ ਲੱਭਦਾ, ਹੋਰ ਵੀ ਹੁੰਦਾ ਮਾਨਤਾਨ ਕਰ ਦਈਏ।
ਸ਼ਾਹ ਜੀ ਪੂਰੇ 53,000 ਦੀ ਦੇ ਦਾਂਗੇ।
53 ਦੀ।
ਹਾਂਜੀ
ਲਓ ਵੀ 53,000 ਦੀ ਇਹ ਤੁਹਾਨੂੰ ਜਿਹੜੀ ਵੈੜ ਮਿਲ ਜਾਊਗੀ, ਠੀਕ ਆ।
ਬਾਕੀ ਸ਼ਾਹ ਜੀ ਵੇਖੋ ਹੈ ਜੇ ਰੇਟ ਜਾਇਜ਼ ਆ, ਬਾਕੀ ਵੈੜ ਵੀ ਜਾਇਜ਼ ਜੇ।
ਆਹ ਬਿਲਕੁਲ ਬਿਲਕੁਲ।
ਬਾਕੀ ਪਹਿਲੇ ਸੂਏ ਨੇ 16 17 ਕਿਲੋ ਦੁੱਧ ਕੱਢਿਆ,
ਲਓ ਵੀ ਬਿਲਕੁਲ।
ਇਹਨਾਂ ਨੇ ਕੱਢਣਾ, ਹੋਰ ਕਿਹਨੇ ਕੱਢਣਾ।
ਬਾਕੀ ਦੁੱਧ ਵੀ ਮੱਝਾਂ ਨਾਲ ਦਾ ਹਨਾ।
ਬਾਕੀ ਥਣ ਭਾਂਡੇ ਦੱਸ ਦਿੰਦਾ, ਦੁੱਧ ਹੀ ਮੱਝਾਂ ਹੈ ਹੀ ਮੱਝ ਆ।
ਹਾਂ
ਬਾਕੀ ਵੇਖੋ ਆ
ਲੈ ਵੀ ਠੀਕ ਆ। ਸੋ ਉਹ ਤਾਂ ਪੂਰੀ ਠੰਡੀ ਸੀਲ ਆ, ਠੀਕ ਆ ਜੀ।
ਮੈਂ ਨਾ ਪੂਰੀ ਠੰਡੀ ਸੀਲ ਆ ਜੀ।
ਸੋ ਬੱਚਾ ਬੁੱਚਾ ਧਰ ਗਈ ਕਰਮਾਂ ਵਾਲੀ, ਤੇ ਹੋਰ ਵੀ ਪਤਾ ਲੱਗ ਜਾਊਗਾ ਕਿਉਂਕਿ ਬੱਚਾ ਅੱਗੇ ਆ ਗਿਆ ਤੇ ਹੈ ਕਰਮਾਂ ਵਾਲੀ ਸੀਲ ਸਾਊ ਆ।
ਹਾਂਜੀ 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 ਹਾਂਜੀ
ਸੋ ਜਿੱਦਾਂ ਮਰਜ਼ੀ ਚੋ ਕੇ ਤਸੱਲੀ ਕਰਿਓ। 53,000 ਦੀ, ਠੀਕ ਆ।
ਹਾਂਜੀ ਹਾਂਜੀ
ਇੱਧਰ ਸੈਕਿੰਡ ਨੰਬਰ ਤੇ ਆ ਜਾ ਆਕਾਸ਼, ਇੱਕ ਆਪਣੇ ਕੋਲ ਜਿਹੜੀ ਇਹ ਵੈੜ ਸੂਈ ਆ, ਇਹਦਾ ਸੂਆ ਕਿਵੇਂ ਆ?
ਵੀਰ ਜੀ ਇਹ ਰਾਤੀ ਸੂਈ, ਦੂਜਾ ਸੂਆ ਇਹ ਵੀ ਜੀ।
ਦੂਸਰਾ ਹੀ ਸੂਆ, ਇਹ ਰਾਤ ਹੀ ਸੂਈ ਆਪਣੇ ਕੋਲ ਹੀ,
ਹਾਂਜੀ ਹਾਂਜੀ ਆਪਣੇ ਕੋਲ ਹੀ ਸੂਈ ਵੀਰ, ਆਪਣੇ ਜੇਰ ਦੀ ਵੀਡੀਓ ਹੈਗੀ ਜੀ।
ਠੀਕ ਆ। ਮਗਰ ਵੀ ਵੱਛੀ ਆ ਗਈ ਹਨਾ, ਠੀਕ ਆ।
ਮਗਰ ਵੀ ਵੱਛੀ, ਬਾਕੀ ਵੇਖੋ ਫੇਸ ਕੁਆਲਿਟੀ ਵੀ ਐ ਠੰਡੀ ਧੀਰੀ ਹੈ, ਕੋਈ ਉਹ ਚੱਕਰ ਨਹੀਂ ਹੈਗਾ ਜੀ ਵੀ ਗਰਮ ਸ਼ਰਮ ਹੋ ਗਈ। ਆਹ ਵੇਖੋ
ਬਾਕੀ ਥਣ ਥੁਣ ਇਹਦਾ ਵੀ ਬਹੁਤ ਵਧੀਆ ਹਨਾ।
ਮੈਂ ਨਾ ਬਹੁਤ ਥਣ ਡੰਗਰੀ ਸ਼ਾਇਦ ਥਣ ਦਾ ਵੇ, ਡੰਗਰੀ ਥਣ ਦਾ।
ਸੋ ਮੁੱਠੀ ਮੁੱਠੀ ਥਣ ਆ। ਸੋ ਮਗਰ ਵੀ ਵੱਛੀ ਏ, ਆਪ ਇਹ ਦੂਜਾ ਸੂਆ ਸੂਈ ਏ, ਠੀਕ ਆ ਜੀ।
ਹਾਂਜੀ ਹਾਂਜੀ
ਸੋ ਕੱਲ ਦੀ ਸੂਈ ਆਪਾਂ ਦੋ ਕੁ ਚਵਾਈਆਂ ਕਰ ਲਈਆਂ ਫਿਰ।
ਹਾਂਜੀ ਹਾਂਜੀ ਹਾਂਜੀ
ਹਾਂ ਠੀਕ ਆ ਜੀ। ਸੋ ਉਹਦਾ ਪੂਰੀ ਠੰਡੀ ਸੀਲ ਆ ਕਰਮਾਂ ਵਾਲੀ, ਤੋਰੇ ਤਾਰੇ ਤੋਂ ਵੀ ਕੋਈ ਛਟਾਕਲ ਜੀ ਨਹੀਂ, ਚਲੋ ਫਿਰ ਵੀ ਬੱਚਾ ਧਰਿਆ ਕਰਮਾਂ ਵਾਲੀ ਨੇ, ਮਾੜਾ ਮੋਟਾ ਤਾਂ ਪਸ਼ੂ ਕਰਦੇ ਆ, ਉਸ ਤਰ੍ਹਾਂ ਕੋਈ ਗੱਲਬਾਤ ਨਹੀਂ, ਠੀਕ ਆ।
ਮੈਂ ਨਾ ਪੂਰੀ ਠੰਡੀ ਸੀਲ। ਬਾਕੀ ਆ ਵੇਖੋ ਫੇਸ ਕੁਆਲਿਟੀ।
ਸਿੰਘ ਹੈਗੇ ਆ ਬੇਸ਼ੱਕ ਕੋਈ 2-2 3-3 ਇੰਚ।
ਹਾਂਜੀ ਹਾਂਜੀ
ਹਾਂ ਨਹੀਂ ਧੀਰੀ ਆ ਕਰਮਾਂ ਵਾਲੀ ਪੂਰੀ ਕੇ। ਹਾਂ ਠੀਕ ਆ, ਤੋਰ ਲਾ ਆਕਾਸ਼।
ਲਓ ਜੀ, ਇਹ ਬੱਚਾ ਮਗਰ ਫੀਮੇਲ ਕਾਫ ਆ।
ਹਾਂਜੀ ਹਾਂਜੀ, ਇਹ ਵੱਛੀ ਆ ਵੇਖੋ, ਅੱਗ ਲਾ ਨਾੜੀ ਵੇਖੋ।
ਹਾਂ, ਬਿਲਕੁਲ ਬਿਲਕੁਲ, ਦੇਸੀ ਬਰੀਡ ਦੇ ਵਿੱਚ ਹੀ ਮਗਰ ਬੱਚੀ ਆ ਗਈ ਆ।
ਆਹੋ। ਹਾਂਜੀ ਹਾਂਜੀ,
ਠੀਕ ਆ, ਤੇ ਕਾਸ਼ ਕੀ ਮੁੱਲ ਕੀ ਡਿਮਾਂਡ ਰਹੂਗੀ ਇਸ ਵੈੜ ਦੀ?
ਮੁੱਲ ਸ਼ਾਹੀ ਹੋਇਆ 45,000 ਵਾਲੀ ਤਾਂ ਵੀ ਵੇਚਦੀ ਆ, 40,000 ਦੀ ਦੇ ਦਾਂਗੇ।
ਆ 40,000 ਦੀ ਦੇ ਦੇ, ਹੋਰ ਵੀ ਲੱਭਦਾ ਕੋਈ ਛੋਟ ਜਲ ਪਾਣੀ ਤੇ 39 ਦੀ।
ਹਾਂਜੀ, ਹੋਰ ਹਜ਼ਾਰ ਛੱਡ ਦਿੰਦੇ ਆ। ਹਾਂਜੀ, 38,000 ਦੀ ਸ਼ਾਹ ਐਂਡ ਹੋਣੀ ਜੀ।
ਲਓ ਜੀ 38,000 ਦੀ।
ਹਾਂਜੀ
ਸੋ ਹਾਂ ਨਾ ਜਿਹੜੀ ਇਹ 38,000 ਦੀ ਮਿਲ ਜੂਗੀ, ਠੀਕ ਆ।
ਹਾਂਜੀ
ਸੋ ਬਾਕੀ ਵੈੜ ਦੁੱਧ ਜ਼ਿਆਦਾ ਨਹੀਂ ਆਪਾਂ ਕਹਿੰਦੇ ਕੋਈ ਕਾਸ਼ 11-12 ਲੀਟਰ ਨੂੰ ਕੀ ਆਂਦਾ ਹਨਾ।
ਵੀਰ ਜੀ, 11-12 ਕਿਲੋ ਕੱਖ ਨਹੀਂ ਆਂਦਾ ਇਹਨੂੰ। ਬਾਕੀ ਨਵੀਂ ਵਹਿੜ ਵੇਖੋ ਥੱਲਿਓਂ।
ਹਾਂ ਹਾਂ, ਚਲੋ ਦੇਸੀ ਵੈੜ ਆ, ਬਾਕੀ ਦੁੱਧ ਵੀ ਨਾਰਮਲੀ ਆਪਾਂ ਗੱਲ ਕਰਦੇ ਵੀ ਮੱਝਾਂ ਨਾਲ ਦਾ ਦੁੱਧ ਹੈ।
ਹਾਂਜੀ, ਬਾਕੀ ਹੈ ਮਈਆਂ ਬਰਾਬਰ ਦੁੱਧ ਇਹਨਾਂ ਦਾ ਹੈ ਹੀ ਮੱਝਾਂ ਜੀ।
ਸੋ ਦੇਸੀ ਵੈੜ ਆ, ਬੜੇ ਭਰਾ ਇਸ ਅੰਗ ਦੇ ਵਿੱਚ ਪਸ਼ੂ ਖਰੀਦਣਾ ਪਸੰਦ ਕਰਦੇ ਆ। ਮੁੱਠੀ ਮੁੱਠੀ ਥਣ ਆ, ਬਿਲਕੁਲ ਗੁਲਾਬੀ ਪਿੰਕ ਜਿਹੜਾ ਹਵਾਨਾ ਲੇਵਾ।
ਹਾਂਜੀ,
ਸੋ ਇਹ ਅੱਜ ਦੋ ਨਗ ਜਿਹੜੇ ਆਪਾਂ ਦੋਸਤੋ ਤੁਹਾਨੂੰ ਦਿਖਾਏ ਆ, ਇੱਕ ਸੂਈ ਆ ਵੈੜ, ਇਹ ਵੀ ਤਿਆਰੀ ਤੇ ਤੁਹਾਨੂੰ ਦਿਖਾ ਦਿੱਤੀ ਆ। ਵਜਨ weight ਪੂਰਾ ਇਹਨਾਂ ਦਾ ਕਰਮ ਵਾਲੀ ਦਾ, ਠੀਕ ਆ ਜੀ। ਕ੍ਰੋਸ ਬਰੀਡ ਆ, ਥਣ ਥੱਪੇ ਵਾਲੀ ਆ। ਬਾਕੀ ਸੂ ਸੁਭਾ ਪੈਣਾ ਇਹਨੇ ਹੋਰ ਅੱਧੇ ਘੰਟੇ ਘੰਟੇ ਖੰਡ ਤੱਕ, ਉਹਦੀ ਡਿਟੇਲ ਤੁਸੀਂ ਲੈ ਲਿਆ ਤੇ ਬਾਅਦ ਵਿੱਚ, ਠੀਕ ਆ ਜੀ। ਜੇਰ ਜੂਰ ਪ੍ਰੋਪਰ ਪਈ ਦੀ ਵੀਡੀਓ ਬਣਾ ਕੇ ਰੱਖ ਲੂਗਾ ਆਕਾਸ਼।
ਮੈਂ ਕਿਹਾ ਸਾਰੀ ਵੀਡੀਓ ਬਣਾ ਕੇ ਤੁਹਾਨੂੰ ਦਵਾਂ, ਆਪਣੇ ਤੋਂ ਉਹਦੀ ਵੀਡੀਓ ਹੈਗੀ, ਇਹਦੀ ਵੀ ਦਵਾਂਗੇ।
ਬਸ ਠੀਕ ਆ, ਠੀਕ ਆ, ਓਕੇ। ਆਕਾਸ਼ ਇੱਕ ਨੰਬਰ ਆਪਣੇ ਕਰਦੇ ਸਾਂਝੇ ਵੀਰ।
ਨੰਬਰ ਵੀਰ ਜੀ 9596231999।
ਆ ਠੀਕ ਹੈ।
ਹਾਂਜੀ, ਚੜ੍ਹਦੀ ਕਲਾ ਜੀ।
ਲਓ ਵੀ ਇਹ ਦੋਸਤੋ ਅੱਜ ਦੋ ਵੈੜਾਂ ਤੁਹਾਡੇ ਸਾਹਮਣੇ ਪੇਸ਼ ਕਰਤੀਆਂ ਨੇ, ਮਾਲ ਚੰਗਾ ਸਾਫ ਸੁਥਰਾ
ਮਾਲ ਦੇ ਵਿੱਚ ਚਾਰ ਵਹਿੜਾਂ ਤੁਹਾਡੇ ਆਉਣ ਤੋਂ ਪਹਿਲਾਂ ਦੋ ਸੇਲ ਹੋ ਗਈਆਂ।
ਆ।
ਹਾਂਜੀ, ਇੱਕ ਨੀਲੀ ਦਾ ਨਗ ਬਹੁਤ ਚੰਗਾ ਸੀ।
ਬਿਲਕੁਲ 1:30 ਵੱਜਣ ਡਿਆ, ਅਕਸਰ ਸਵੇਰ ਕਦੋਂ ਦੀ ਚੜੀ ਆ, ਦੋ ਦੋ ਤਾਂ ਫਿਰ ਮਾਲ ਦੋ ਤਾਂ ਨਗ ਜਿਹੜੇ ਵੇਖਣੇ ਜ਼ਰੂਰੀ।
ਸਵੇਰ ਕਦੋਂ ਚੜੀ ਮੈਂ ਮਾਲ ਵਿੱਚ ਠੰਡੇ ਠੰਡੇ ਤੁਹਾਨੂੰ ਪਤਾ ਜਿਹਨੇ ਲੈਣਾ ਠੰਡੇ ਠੰਡੇ ਆ ਜਾਂਦਾ।
ਚਲੋ ਜੀ, ਸੋ ਇਹ ਦੋਸਤੋ ਅੱਜ ਪਸ਼ੂ ਸੀਗੇ, ਦੋਵਾਂ ਦੀ ਡਿਟੇਲ ਤੁਹਾਨੂੰ ਮਿਲ ਗਈ ਹੈ।
ਹਾਂਜੀ,
ਬਾਕੀ ਕਰੋ ਸੰਪਰਕ, ਨੰਬਰ ਸਕਰੀਨ ਦੇ ਉੱਪਰ ਲਾ ਦਿੱਤੇ ਆਪਾਂ। ਧੰਨਵਾਦ ਸਾਰੇ ਭਰਾਵਾਂ ਦਾ ਵੀਡੀਓ ਵੇਖਣ ਦੇ ਲਈ। ਮਿਲਦੇ ਹਾਂ ਇੱਕ ਨਵੀਂ ਅਪਡੇਟ ਨਾਲ, ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।